ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਇਹ ਸਿਫਤ ਹੈ। ਇਹਨੂੰ ਭੱਟ ਜੀ ਬੜੇ ਪਿਆਰੇ ਸ਼ਬਦਾਂ ਵਿੱਚ ਬਿਆਨ ਕਰਦੇ ਨੇ ਕਿ ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਕੇ ਕਿਓਨ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਘੋਖ ਕੀਤੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਪਰਖ ਕੀਤੀ। ਸਿੱਖਾਂ ਦੀ ਘੋਖ ਹੋਈ, ਪੁੱਤਰਾਂ ਦੀ ਘੋਖ। ਘੋਖ ਦਾ ਮਤਲਬ ਹੈ ਪਰਖ ਕਰਨੀ। ਭੱਟ ਜੀ ਕਹਿੰਦੇ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਪਰਖ ਕੀਤੀ ਹੈ, ਪੁੱਤਰਾਂ ਦੀ ਪਰਖ ਕੀਤੀ ਹੈ, ਸਿੱਖਾਂ ਦੀ ਪਰਖ ਕੀਤੀ ਹੈ। ਤੇ ਪਰਖ ਕਰਨ ਤੋਂ ਬਾਅਦ ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਇਸ ਗੱਦੀ ਦੇ ਲਾਇਕ ਸਮਝਿਆ, ਇਸ ਜ਼ਿੰਮੇਦਾਰੀ ਦੇ ਲਾਇਕ ਜਾਣਿਆ। ਤੇ ਇਸ ਜ਼ਿੰਮੇਦਾਰੀ ਦੇ ਲਾਇਕ ਜਾਣ ਕੇ ਉਹਨਾਂ ਨੂੰ ਫਿਰ ਗੁਰਤਾ ਗੱਦੀ ਦੀ ਜ਼ਿੰਮੇਦਾਰੀ ਦਿੱਤੀ। ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਕਿਓਨ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵੀ ਇਸੇ ਤਰ੍ਹਾਂ ਹੀ ਜਾਂ ਸੁਦੋਸ਼ ਤਾਂ ਲਹਿਣਾ ਟਿਕਿਓਨ। ਸੁਦੋਸ਼ ਦਾ ਮਤਲਬ ਹੈ ਸੋਧ ਕਰਨੀ, ਪਰਖ ਕਰਨੀ। ਜਦੋਂ ਸਾਹਿਬ ਬਾਬੇ ਨਾਨਕ ਨੇ ਪਰਖ ਕਰ ਲਈ ਨਾ ਹਰ ਪੱਖ ਤੋਂ, ਹਰ ਪਾਸੇ ਤੋਂ, ਫਿਰ ਪਰਖ ਕਰਨ ਤੋਂ ਬਾਅਦ ਸਤਿਗੁਰ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦਾ ਟਿੱਕਾ ਦਿੱਤਾ। ਭਾਵ ਇਹ ਦਾਤ ਭਾਈ ਲਹਿਣੇ ਨੂੰ ਦੇ ਕੇ ਗੁਰੂ ਅੰਗਦ ਦੇਵ ਬਣਾ ਕੇ ਆਪਣੀ ਥਾਂ ਤੇ ਬਣਾ ਕੇ ਥਾਪਿਆ। ਇਸੇ ਤਰ੍ਹਾਂ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਕਿਰਪਾ ਕੀਤੀ, ਆਪਣੇ ਪੁੱਤਰਾਂ ਦੇ ਅੰਦਰੋਂ, ਆਪਣੇ ਸਿੱਖਾਂ ਦੇ ਅੰਦਰੋਂ ਘੋਖ ਕੀਤੀ। ਬੜਾ ਜ਼ਰੂਰੀ ਵਿਸ਼ਾ ਹੈ ਇਹ ਸਮਝਣ ਦੇ ਲਈ ਸਾਧ ਸੰਗਤ ਕਿ ਅੱਜ ਦੇ ਸਮੇਂ ਦੇ ਅੰਦਰ, ਕਿਉਂਕਿ ਗੁਰੂ ਘਰ ਦੇ ਅੰਦਰ ਹਮੇਸ਼ਾ ਤੋਂ ਸਿਲੈਕਸ਼ਨ ਰਹੀ ਹੈ ਤੇ ਸਿਲੈਕਸ਼ਨ ਹੋਈ ਹੈ ਗੁਣਾਂ ਦੇ ਆਧਾਰ ਤੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਪਣੇ ਦੋ ਪੁੱਤਰ ਨੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਆਪਣੇ ਦੋ ਸਾਹਿਬਜ਼ਾਦੇ ਨੇ, ਆਪਣੇ ਦੋ ਪੁੱਤਰ ਨੇ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੀ ਦੋ ਪੁੱਤਰ ਨੇ। ਪਰ ਸਤਿਗੁਰ ਪਾਤਸ਼ਾਹ ਜੀ ਨੇ ਸਿਲੈਕਸ਼ਨ ਕੀਤੀ ਹੈ ਕਿਹੜਾ ਇਹਦੇ ਕਾਬਿਲ ਹੈ।
ਜ਼ਿੰਮੇਦਾਰੀ ਵੱਡੀ ਹੋਵੇ ਨਾ, ਤੇ ਉਸ ਜ਼ਿੰਮੇਦਾਰੀ ਨੂੰ ਚੁੱਕਣ ਦੇ ਲਈ ਜਿਹੜਾ ਉਸ ਜ਼ਿੰਮੇਦਾਰੀ ਨੂੰ ਚੁੱਕਣ ਦੇ ਕਾਬਿਲ ਹੁੰਦਾ ਨਾ, ਉਹਨੂੰ ਚੁਣਿਆ ਜਾਂਦਾ ਹੈ। ਉੱਥੇ ਇਹ ਨਹੀਂ ਵੇਖਿਆ ਜਾਂਦਾ ਵੀ ਮੇਰਾ ਪੁੱਤਰ ਹੈ ਤੇ ਇਹਨੂੰ ਮੈਂ ਜ਼ਿੰਮੇਦਾਰੀ ਦੇ ਦਿਆਂ। ਕੋਈ ਗੱਲ ਨਹੀਂ, ਜਦੋਂ ਗੱਦੀ ਤੇ ਬੈਠੇਗਾ, ਜਦੋਂ ਰਾਜ ਭਾਗ ਸੰਭਾਲੇਗਾ, ਫਿਰ ਆਪਣੇ ਆਪ ਇਹਨੂੰ ਅਕਲ ਆ ਜਾਏਗੀ। ਇੰਜ ਹੀ ਹੁੰਦਾ ਨਾ ਸਾਡੇ ਸਮਾਜ ਵਿੱਚ। ਬੱਚਾ ਨਲਾਇਕ ਹੋਵੇ ਨਾ, ਕੰਮ ਕਾਜ ਨਾ ਕਰਦਾ ਹੋਵੇ ਨਾ, ਬਾਹਰ ਰੁਲਦਾ ਹੋਵੇ ਤੇ ਘਰ ਦੇ ਕਹਿੰਦੇ ਨੇ ਇਹਦਾ ਵਿਆਹ ਕਰ ਦਿਓ, ਜ਼ਿੰਮੇਦਾਰੀ ਪਏਗੀ ਤੇ ਆਪਣੇ ਆਪ ਹੀ ਕਰੇਗਾ। ਇਹੀ ਹੁੰਦਾ ਨਾ ਜੀ। ਪਰ ਸਤਿਗੁਰ ਪਾਤਸ਼ਾਹ ਜੀ ਨੇ ਘੋਖ ਕੀਤੀ ਹੈ, ਪਰਖ ਕੀਤੀ ਹੈ, ਪਰਖ ਕੀਤੀ ਹੈ, ਸਿਲੈਕਸ਼ਨ ਕੀਤੀ ਹੈ ਗੁਣਾਂ ਦੇ ਆਧਾਰ ਤੇ। ਔਰ ਦੇਖੋ ਕਿ ਇੰਨੀ ਸੌਖੀ ਸੀ ਇਹ ਸਿਲੈਕਸ਼ਨ ਕਰਨੀ ਵੀ ਆਪਾਂ ਤੇ ਸ਼ਬਦ ਕਹਿ ਦਿੱਤੇ ਨਾ ਵੀ ਇਤਿਹਾਸ ਵਿੱਚੋਂ ਸੁਣੇ, ਭੱਟ ਸਾਹਿਬਾਨਾਂ ਨੇ ਬਾਣੀ ਦੇ ਅੰਦਰ ਗਵਾਹੀ ਭਰੀ ਤੇ ਆਪਾਂ ਇਹ ਗੱਲ ਕਹਿ ਦਿੱਤੀ ਵੀ ਸਤਿਗੁਰ ਨੇ ਸਿਲੈਕਸ਼ਨ ਕੀਤੀ, ਘੋਖ ਕੀਤੀ, ਪਰਖ ਕੀਤੀ। ਪਰ ਕੀ ਇੰਨੀ ਸੌਖੀ ਗੱਲ ਸੀ? ਤੁਸੀਂ ਕਦੀ ਧਿਆਨ ਦਿਓ, ਤੁਸੀਂ ਆਪਣੇ ਜੀਵਨ ਦੇ ਵਿੱਚ ਬੜੀ ਮਿਹਨਤ ਕਰਕੇ ਧਨ, ਪੈਸਾ, ਇੱਜ਼ਤ ਕਮਾਈ, ਤੇ ਜਦੋਂ ਤੁਸੀਂ ਧਨ ਕਮਾ ਕੇ ਆਪਣੀ ਉਹ ਸਾਰੀ ਪ੍ਰਾਪਰਟੀ ਜਿੱਦਣ ਤੁਸੀਂ ਨਾਂ ਕਰਨੀ ਹੋਵੇ ਤੇ ਦੋ ਜਾਂ ਤਿੰਨ ਪੁੱਤਰ ਹੋਣ ਤੇ ਉਹਨਾਂ ਦੇ ਵਿੱਚੋਂ ਜੇ ਤੁਹਾਨੂੰ ਇੱਕ ਦੀ ਸਿਲੈਕਸ਼ਨ ਕਰਨੀ ਹੋਵੇ ਤੇ ਕਿੰਨਾ ਔਖਾ ਹੈ। ਅੱਜ ਦੇ ਸਮੇਂ 'ਚ ਤੇ ਕਾਨੂੰਨ ਬਣ ਗਏ ਨਾ, ਜੇ ਇੱਕ ਨੂੰ ਨਾ ਮਿਲੀ ਤੇ ਉਹ ਕੋਰਟ ਚਲਾ ਜਾਏਗਾ, ਆਖੇਗਾ ਜੀ ਮੈਂ ਵੀ ਇਹਦੀ ਔਲਾਦ ਹਾਂ। ਇਹ ਕੋਈ ਸੌਖਾ ਕਾਰਜ ਨਹੀਂ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਈ, ਜਿੱਥੇ ਪੁੱਤਰਾਂ ਨੂੰ ਛੱਡ ਕੇ ਤੇ ਸਿੱਖਾਂ ਨੂੰ ਤਖਤ ਦਾ ਤਾਜ ਦੇ ਦੇਣਾ। ਔਰ ਤੁਸੀਂ ਜਦੋਂ ਹਿਸਟਰੀ ਪੜ੍ਹੋਗੇ ਨਾ ਤੇ ਇਤਿਹਾਸ ਪੜ੍ਹਦੇ ਆ, ਗੱਲਾਂ ਸਾਡੇ ਸਾਹਮਣੇ ਆਉਂਦੀਆਂ ਨੇ। ਜਿਸ ਦਿਨ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਬਾਬਾ ਅਮਰਦਾਸ ਨੂੰ ਗੁਰਤਾ ਗੱਦੀ ਦੀ ਜ਼ਿੰਮੇਦਾਰੀ ਦਿੱਤੀ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਆਪਣੀ ਥਾਂ ਤੇ ਬਿਠਾਇਆ, ਤੇ ਜਿਹੜੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪੁੱਤਰ ਸਨ ਨਾ, ਬਾਬਾ ਦਾਤੂ ਜੀ, ਦੋ ਪੁੱਤਰ ਸਨ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ, ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ। ਜਿਹੜਾ ਬਾਬਾ ਦਾਤੂ ਸੀ ਨਾ, ਇੰਨੀ ਈਰਖਾ ਦੇ ਵਿੱਚ ਸੀ ਕਿ ਉਸ ਈਰਖਾ ਦੇ ਅੰਦਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਤਖਤ ਤੇ ਬੈਠੇ ਹੋਏ ਨੂੰ ਤਖਤ ਤੋਂ ਥੱਲੇ ਡੇਗ ਦਿੱਤਾ ਸੀ ਵੀ ਇਸ ਗੱਦੀ ਤੇ ਹੱਕ ਮੇਰਾ ਹੈ। ਦੂਜੀ ਗੱਲ, ਸਤਿਗੁਰ ਪਾਤਸ਼ਾਹ ਜੀ ਆਪ ਜਾਣਦੇ ਸਨ ਵੀ ਇਹ ਇੰਨੀ ਸੌਖੀ ਖੇਡ ਨਹੀਂ ਹੈ। ਜਿੱਦਣ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਦਿੱਤੀ, ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਗੱਲ ਆਖੀ, ਪੁਰਖਾ, ਹੁਣ ਇਸ ਧਰਤੀ ਤੇ ਨਹੀਂ ਰਹਿਣਾ, ਹੁਣ ਤੁਸੀਂ ਕਰਤਾਰਪੁਰ ਨਹੀਂ ਰਹਿਣਾ। ਸਤਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਖਡੂਰ ਸਾਹਿਬ ਦੀ ਧਰਤੀ ਤੇ ਭੇਜ ਦਿੱਤਾ। ਦਿੱਤਾ ਕੀ ਸਤਿਗੁਰਾਂ ਨੇ? ਉਹ ਖਜ਼ਾਨਾ ਦਿੱਤਾ ਜਿਹੜਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਆਪਣੇ ਕੋਲੋਂ ਸੀ। ਉਹ ਖਜ਼ਾਨਾ ਕੋਈ ਸੰਸਾਰ ਦੀ ਪ੍ਰਾਪਰਟੀ ਨਹੀਂ ਸੀ। ਧਿਆਨ ਦੇਣਾ ਸਾਧ ਸੰਗਤ, ਇਹ ਨਹੀਂ ਸੀ ਵੀ ਗੁਰੂ ਨਾਨਕ ਸਾਹਿਬ ਜੀ ਨੇ ਕੋਈ ਦੁਨਿਆਵੀ ਵਸੀਅਤ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਦਿੱਤੀ ਵੀ ਕੋਈ ਗੱਲ ਨਹੀਂ, ਤੁਸੀਂ ਇੱਥੇ ਨਹੀਂ, ਖਡੂਰ ਸਾਹਿਬ ਦੀ ਧਰਤੀ ਤੇ ਚਲੇ ਜਾਓ, ਮੈਂ ਤੁਹਾਨੂੰ ਇੰਨੀ ਵਸੀਅਤ, ਇੰਨਾ ਪੈਸਾ ਦੇ ਕੇ ਚੱਲਿਆ, ਤੁਸੀਂ ਉੱਥੇ ਜਾ ਕੇ ਤੁਹਾਡਾ ਜੀਵਨ ਸੌਖਾ ਬਣ ਜਾਏਗਾ। ਨਹੀਂ, ਵਸੀਅਤ ਵਿੱਚ ਕੀ ਦਿੱਤਾ ਹੈ? ਵਸੀਅਤ ਵਿੱਚ ਬਾਬੇ ਨਾਨਕ ਨੇ ਗੁਰੂ ਦਾ ਸ਼ਬਦ ਦਿੱਤਾ ਹੈ। ਉਹ ਬਾਣੀ ਦਿੱਤੀ ਜਿਹੜੀ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਆਪਣੀ ਸੀ। ਉਹ ਬਾਣੀ ਦਿੱਤੀ ਜਿਹੜੀ ਮੇਰੇ ਸਤਿਗੁਰਾਂ ਨੇ ਭਗਤਾਂ ਦੀ ਬਾਣੀ ਇਕੱਤਰ ਕੀਤੀ ਹੈ। ਇਹ ਕੁਝ ਮਿਲਿਆ ਹੈ ਭਾਈ ਲਹਿਣੇ ਨੂੰ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਵਸੀਅਤ ਵਿੱਚ। ਤੇ ਇਹੀ ਵਸੀਅਤ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਦਿੱਤੀ ਤੇ ਦੇ ਕੇ ਇੱਕ ਗੱਲ ਆਖੀ ਸੀ, ਭਗਤਾ, ਹੁਣ ਤੁਸੀਂ, ਪੁਰਖਾ, ਹੁਣ ਤੁਸੀਂ ਇਸ ਥਾਂ ਤੇ ਭਾਵ ਖਡੂਰ ਦੀ ਧਰਤੀ ਤੇ ਨਹੀਂ ਰਹਿਣਾ, ਹੁਣ ਤੁਸੀਂ ਗੋਇੰਦਵਾਲ ਚਲੇ ਜਾਓ। ਇਹਦਾ ਕਾਰਨ ਇਹ ਵੀ ਸੀ ਸਾਧ ਸੰਗਤ, ਇਸ ਸਿਲੈਕਸ਼ਨ ਦੇ ਅੰਦਰ ਇੱਕ ਬੜੀ ਵੱਡੀ ਅੜਚਨ ਇਹ ਸੀ, ਜਿਹੜੇ ਪੁੱਤਰ ਸਨ ਉਹ ਦਾਅਵਾ ਕਰਦੇ ਹੋਏ ਰਹੇ ਸ਼ੁਰੂ ਤੋਂ ਲੈ ਕੇ। ਇਹ ਦਾਅਵਾ ਸ਼ੁਰੂ ਤੋਂ ਲੈ ਕੇ ਹੁੰਦਾ ਰਿਹਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਉਹਨਾਂ ਦੇ ਪੁੱਤਰਾਂ ਨੇ, ਗੁਰੂ ਅੰਗਦ ਸਾਹਿਬ ਜੀ ਦੇ ਵੇਲੇ ਉਹਨਾਂ ਦੇ ਪੁੱਤਰਾਂ ਨੇ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵਕਤ ਉਹਨਾਂ ਦੇ ਪੁੱਤਰਾਂ ਨੇ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵੇਲੇ ਤੇ ਹਾਲਾਤ ਇਹ ਬਣ ਗਏ ਸਨ ਕਿ ਬਾਬਾ ਪ੍ਰਿਥੀ ਚੰਦ ਬਿਲਕੁਲ ਸਿੱਧਾ ਹੋ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਆਪਣੇ ਭਰਾ ਨੂੰ ਟੱਕਰਿਆ। ਕੀ ਕੁਝ ਨਹੀਂ ਕੀਤਾ ਬਾਬਾ ਪ੍ਰਿਥੀ ਚੰਦ ਨੇ। ਇਹਦਾ ਮਤਲਬ ਇੱਕ ਸਮਝ ਲਈਏ, ਜ਼ਰੂਰੀ ਨਹੀਂ ਹੈ ਸਾਧ ਸੰਗਤ ਕਿ ਆਪਾਂ ਗੁਰੂ ਘਰ ਵਿੱਚ ਰਹਿ ਰਹੇ ਹਾਂ ਜਾਂ ਆਪਾਂ ਗੁਰੂ ਦੇ ਬਹੁਤ ਨੇੜੇ ਹਾਂ ਜਾਂ ਕੋਈ ਬੰਦਾ ਗੁਰੂ ਦੇ ਬਹੁਤ ਨੇੜੇ ਹੈ ਤੇ ਉਹ ਨੇੜੇ ਹੋਣ ਕਰਕੇ ਓਨਾ ਹੀ ਚੰਗਾ ਤੇ ਓਨਾ ਪੂਜਨੀਕ ਹੋਏਗਾ। ਗੱਲ ਫਿਰ ਉੱਥੇ ਆ ਜਾਂਦੀ, ਵਿਚਾਰ ਤੇ ਟਿਕੀ ਹੋਈ ਗੱਲ ਹੈ ਵੀ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕੋਈ ਗੱਲ ਕਹਿੰਦੇ ਨੇ, ਭਲਿਓ, ਆਪਣੇ ਜੀਵਨ ਦੇ ਅੰਦਰ ਗੁਰੂ ਦੇ ਉਪਦੇਸ਼ ਦੀ ਕਮਾਈ ਕਰੋ।
ਜਿਹਨੇ ਕਮਾਈ ਕੀਤੀ ਉਹ ਗੁਰੂ ਦਾ ਪੁੱਤਰ ਹੈ, ਗੁਰੂ ਦਾ ਸਿੱਖ ਹੈ। ਜਿਹਨੇ ਕਮਾਈ ਨਹੀਂ ਕੀਤੀ, ਪੜ੍ਹ ਲਓ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਬਚਨ, ਮੈਂ ਨਹੀਂ ਕਹਿ ਰਿਹਾ। ਪਾਤਸ਼ਾਹ ਜੀ ਕੀ ਕਹਿੰਦੇ ਨੇ? ਸਾਹਿਬ ਕਹਿੰਦੇ ਨੇ, ਸੋ ਸਿੱਖ ਸਖਾ ਬੰਧਪ ਹੈ ਭਾਈ। ਪਾਤਸ਼ਾਹ ਕਹਿੰਦੇ ਨੇ ਉਹ ਗੁਰੂ ਦਾ ਸਿੱਖ ਹੈ, ਉਹ ਗੁਰੂ ਦਾ ਮਿੱਤਰ ਹੈ, ਉਹ ਗੁਰੂ ਦਾ ਪਿਆਰਾ ਹੈ। ਕੌਣ? ਪਾਤਸ਼ਾਹ ਕਹਿੰਦੇ ਨੇ, ਜੇ ਗੁਰ ਕੇ ਭਾਣੇ ਵਿੱਚ ਆਵੇ, ਜਿਹੜਾ ਗੁਰੂ ਦੇ ਭਾਣੇ ਵਿੱਚ ਆ ਜਾਏ, ਜਿਹੜਾ ਗੁਰੂ ਦੇ ਹੁਕਮ ਵਿੱਚ ਆ ਜਾਏ, ਤੇ ਜਿਹੜਾ ਗੁਰੂ ਦੇ ਹੁਕਮ ਵਿੱਚ ਨਹੀਂ ਚੱਲਦਾ, ਮੇਰੇ ਸਤਿਗੁਰ ਪਾਤਸ਼ਾਹ ਜੀ ਨੇ ਭਾਵੇਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਆਪਣੇ ਪੁੱਤਰ ਸਨ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਆਪਣੇ ਬੱਚੇ ਸਨ, ਮੇਰੇ ਸਤਿਗੁਰ ਪਾਤਸ਼ਾਹ ਜੀ ਨੇ ਕੋਈ ਬਚਨ ਆਖਿਆ, ਉਹਦੀ ਗਵਾਹੀ ਰਾਮਕਲੀ ਸੱਦ ਦੇ ਅੰਦਰ ਮੇਰੇ ਸਤਿਗੁਰ ਦੇ ਪਿਆਰੇ ਗੁਰਸਿੱਖ ਭਾਈ ਸੁੰਦਰ ਜੀ ਦਿੰਦੇ ਨੇ। ਕਿਹੜੀ ਗਵਾਹੀ? ਉਹ ਕਹਿੰਦੇ ਨੇ, ਪੁੱਤਰੀ ਕੌਲ ਨਾ ਪਾਲਿਓ, ਜਿਨ੍ਹਾਂ ਪੁੱਤਰਾਂ ਨੇ ਗੁਰੂ ਦਾ ਕੌਲ, ਗੁਰੂ ਦਾ ਹੁਕਮ ਨਹੀਂ ਪਾਲਿਆ, ਨਹੀਂ ਮੰਨਿਆ, ਗੁਰੂ ਨੇ ਕੀ ਕੀਤਾ? ਕਰ ਪੀਰੋ ਕੰਨ ਮੁਰੱਟੀਐ, ਗੁਰੂ ਨੇ ਕੰਨ ਫੜ ਕੇ ਬਾਹਰ ਕੱਢ ਦਿੱਤਾ। ਗੁਰੂ ਨੇ ਆਖਿਆ, ਤੁਹਾਡੀ ਜ਼ਰੂਰਤ ਇੱਥੇ ਨਹੀਂ ਹੈ। ਮੈਂ ਤਾਂ ਬੇਨਤੀ ਕਰ ਰਿਹਾ, ਗੁਰੂ ਨਾਨਕ ਦੇ ਘਰ ਦੇ ਵਿੱਚ ਸਿਲੈਕਸ਼ਨ ਹੈ, ਪਰ ਆਪਾਂ ਅੱਜ ਇਲੈਕਸ਼ਨ ਵੱਲ ਚਲੇ ਗਏ। ਇਸੇ ਕਰਕੇ ਸਾਨੂੰ ਮਾਰ ਪੈਂਦੀ ਹੈ ਨਾ ਜੀ। ਦੇਖੋ, ਸਿਲੈਕਸ਼ਨ ਵਿੱਚ ਤੇ ਸਾਧ ਸੰਗਤ ਜੀ, ਇਲੈਕਸ਼ਨ ਵਿੱਚ ਤੇ ਉਸੇ ਬੰਦੇ ਨੇ ਅੱਗੇ ਆਣਾ ਹੈ ਜਿਹਦੇ ਪਿੱਛੇ ਭੀੜ ਜ਼ਿਆਦਾ ਹੋਏਗੀ। ਤੇ ਭੀੜ ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਜਿਹ ਮਾਰਗ ਪੰਡਤ ਗਏ ਪਾਛੈ ਭਰੀ ਬਹੀਰ। ਭੀੜ ਤੇ ਉਹਨਾਂ ਦੇ ਪਿੱਛੇ ਹੋਏਗੀ ਜਿਨ੍ਹਾਂ ਕੋਲੋਂ ਜਾਂ ਤੇ ਮਾਇਆ ਹੈ, ਜਾਂ ਸਿਆਣਪ ਹੈ, ਜਾਂ ਚਤੁਰਾਈ ਹੈ। ਭਲੇ ਬੰਦੇ ਦੇ ਪਿੱਛੇ ਕਦੇ ਭੀੜ ਨਹੀਂ ਜਾਂਦੀ, ਚੰਗੇ ਬੰਦੇ ਦੇ ਪਿੱਛੇ ਕਦੇ ਭੀੜ ਨਹੀਂ ਹੋਏਗੀ, ਉਹ ਇਕੱਲਾ ਹੀ ਹੋਏਗਾ। ਪਰ ਸਤਿਗੁਰ ਪਾਤਸ਼ਾਹ ਜੀ ਨੇ ਉਹੀ ਗੱਲ ਫਿਰ ਦਰਸਾਈ। ਦਾਤਾ ਜੀ ਕਹਿੰਦੇ ਨੇ, ਜਿੱਦਣ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਚੁਣਨਾ ਸੀ ਧੰਨ Guru ramdas ਪਿਤਾ ਜੀ ਨੂੰ, ਅੱਜ ਗੁਰਤਾ ਗੱਦੀ ਨਾ ਸਤਿਗੁਰਾਂ ਦਾ, ਫਿਰ ਗੱਲ ਸਾਹਮਣੇ ਆਈ, ਕਿਉਂਕਿ ਪੁੱਤਰ ਤੇ ਸਾਹਮਣੇ ਨੇ ਨਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ, ਤੇ ਪੁੱਤਰਾਂ ਦੇ ਨਾਲ ਨਾਲ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦੋ ਜਵਾਈ ਨੇ, ਦੋ ਬੇਟੀਆਂ ਸਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ, ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਬੀਬੀ ਦਾਨੀ ਜੀ ਦੇ ਜਿਹੜੇ ਘਰ ਵਾਲੇ ਸਨ ਉਹਨਾਂ ਦਾ ਨਾਮ ਸੀ ਭਾਈ ਰਾਮਾ, ਤੇ ਬੀਬੀ ਭਾਨੀ ਜੀ ਦੇ ਜਿਹੜੇ ਘਰ ਵਾਲੇ ਸਨ ਉਹਨਾਂ ਦਾ ਨਾਮ ਸੀ ਭਾਈ ਜੇਠਾ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਔਰ ਇਹ ਵੀ ਸਿਲੈਕਸ਼ਨ ਕਿੰਨੀ ਕਮਾਲ ਦੀ ਕੀਤੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ। ਦੇਖੋ ਸਾਧ ਸੰਗਤ, ਬਹੁਤ ਕੁਝ ਐਸਾ ਜਿਹੜਾ ਸਾਨੂੰ ਗੁਰੂ ਕੋਲੋਂ ਸਿੱਖਣਾ ਚਾਹੀਦਾ ਹੈ, ਪਰ ਸਾਡੀ ਬਦਕਿਸਮਤੀ ਹੈ ਕਿ ਅਸੀਂ ਸਿਰਫ ਗੁਰੂ ਚਰਨਾਂ ਦੇ ਵਿੱਚ ਆਪਣਾ ਫਰਜ਼ ਇੰਨਾ ਕੁ ਸਮਝ ਲਿਆ ਵੀ ਅਸੀਂ ਗੋਲਕ ਚੋਂ ਮਾਇਆ ਪਾ ਕੇ ਤੇ ਮੱਥਾ ਟੇਕਣਾ ਹੀ ਸਾਡੀ ਜ਼ਿੰਮੇਵਾਰੀ ਹੈ ਬਸ। ਬੜਾ ਕੁਝ ਸਿੱਖਣ। ਜਿੱਦਣ ਆਪਣੀ ਬੇਟੀ ਦੇ ਲਈ ਸਾਕ ਦੀ ਗੱਲ ਆਈ, ਗੁਰੂ ਅਮਰਦਾਸ ਪਾਤਸ਼ਾਹ ਜੀ ਬੜੇ ਚੰਗੇ ਘਰਾਣੇ ਵਿੱਚੋਂ ਸਨ ਸਤਿਗੁਰਾਂ ਦੇ, ਬੜੀ ਸੋਹਣਾ ਕਾਰੋਬਾਰ ਸੀ। ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ ਆਏ, ਸੇਵਾ ਕਰਨ ਲੱਗੇ, ਘਾਲਣਾ ਘਾਲੀ। ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰਹਿ ਕੇ ਗੋਇੰਦਵਾਲ ਸ਼ਹਿਰ ਵਸਾਇਆ, ਫਿਰ ਇੱਥੇ ਆਏ। ਬੜਾ ਵੱਡਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਵਡਿਆਈ ਤੇ ਪੂਰੇ ਜਗਤ ਵਿੱਚ ਸੀ ਉਸ ਵੇਲੇ। ਐਵੇਂ ਥੋੜਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਕਬਰ ਨੇ ਵੀ ਸੀਸ ਝੁਕਾਇਆ। ਬਾਦਸ਼ਾਹ ਹੈ ਇਸ ਮੁਲਕ ਦਾ, ਤੇ ਜਿਹਦੇ ਦਰ ਤੇ ਬਾਦਸ਼ਾਹ ਵੀ ਝੁਕਦਾ ਹੋਵੇ, ਉਹ ਕੋਈ ਆਮ ਬੰਦਾ ਤੇ ਨਹੀਂ ਹੋਏਗਾ ਨਾ ਜੀ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਕਿੰਨੀ ਵਡਿਆਈ ਹੈ। ਤੇ ਧੰਨ ਗੁਰੂ ਅੰਗਦ ਦੇਵ ਅਮਰਦਾਸ ਪਾਤਸ਼ਾਹ ਜੀ ਦੀ ਜਿੱਦਣ ਪੁੱਤਰੀ ਦੇ ਵਿਆਹ ਦੀ ਗੱਲ ਚੱਲੀ ਨਾ, ਇੱਕੋ ਹੀ ਗੱਲ ਕਹੀ ਸੀ, ਇੱਕੋ ਹੀ ਗੱਲ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਮਹਿਲ ਬੈਠੇ ਨੇ ਨਾਲ ਗੁਰੂ ਅਮਰਦਾਸ ਸਾਹਿਬ ਜੀ ਦੇ, ਸਿੱਖ ਸੇਵਾ ਕਰ ਰਹੇ ਨੇ ਤੇ ਨਾਲ ਮਾਤਾ ਭਾਨੀ ਜੀ, ਬੀਬੀ ਭਾਨੀ ਜੀ ਬੈਠੇ ਹੋਏ ਨੇ। ਤੇ ਵੇਖ ਕੇ ਇੱਕ ਗੱਲ ਆਖੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁਰੂ ਕੇ ਮਹਿਲ ਨੇ। ਮਾਤਾ ਮਨਸਾ ਦੇਵੀ ਕਹਿਣ ਲੱਗੇ, ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ, ਬੀਬੀ ਭਾਨੀ ਭਾਵ ਤੁਹਾਡੀ ਛੋਟੀ ਬੱਚੀ ਵੀ ਹੁਣ ਵਿਆਹ ਦੇ ਕਾਬਲ ਹੋ ਗਈ ਹੈ ਤੇ ਉਹਨਾਂ ਲਈ ਕੋਈ ਚੰਗਾ ਸਾਕ ਵੇਖੋ। ਤੇ ਗੁਰੂ ਅਮਰਦਾਸ, ਕਿਉਂਕਿ ਮਾਤਾ ਪਿਤਾ ਦੀ ਇਹ ਵੀ ਇੱਕ ਜ਼ਿੰਮੇਵਾਰੀ, ਇੱਕ ਰਿਸਪੌਂਸਿਬਿਲਟੀ ਹੈ ਸੰਸਾਰ ਦੇ ਅੰਦਰ। ਹੁਣ ਜਦੋਂ ਇੰਨੀ ਗੱਲ ਆਖੀ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ, ਕਿਹੋ ਜਿਹਾ ਸਾਕ ਲੱਭੀਏ, ਕਿਹੋ ਜਿਹਾ ਸਾਕ ਹੋਵੇ? ਤੇ ਮਾਤਾ ਮਨਸਾ ਦੇਵੀ ਨੇ ਨਾ ਭਾਈ ਜੇਠਾ ਜੀ, ਕਿਉਂਕਿ ਗੁਰੂ ਘਰ ਵਿੱਚ ਰੋਜ਼ ਸੇਵਾ ਕਰਨ ਵਾਲੇ ਸਾਹਮਣੇ ਨੇ, ਕਿੰਨਾ ਉੱਚਾ ਜੀਵਨ ਹੋਏਗਾ ਧੰਨ Guru ramdas ਪਾਤਸ਼ਾਹ ਭਾਈ ਜੇਠਾ ਜੀ ਦਾ। ਇੰਨੀ ਸੰਗਤ ਦੇ ਵਿੱਚੋਂ, ਇੰਨੇ ਸੇਵਾ ਕਰਨ ਵਾਲਿਆਂ ਦੇ ਵਿੱਚੋਂ ਮਾਤਾ ਮਨਸਾ ਦੇਵੀ ਜੀ ਨੇ ਜਦੋਂ ਆਖਿਆ ਨਾ, ਕਹਿਣ ਲੱਗੀ, ਆਹ ਜਿਹੜਾ ਹੈ ਨਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਸੇਵਾ ਕਰ ਰਹੇ ਨੇ ਭਾਈ ਜੇਠਾ ਜੀ, ਆ ਜੇਠੇ ਵਰਗਾ ਹੋਣਾ ਚਾਹੀਦਾ ਹੈ ਜੀਵਨ ਦੇ ਵਿੱਚ, ਇੰਨਾ ਚੰਗਾ ਜੀਵਨ ਹੋਣਾ ਚਾਹੀਦਾ ਹੈ ਉਹਦਾ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਫਿਰ ਇਹਦੇ ਵਰਗਾ ਤੇ ਇਹੀ ਹੈ। ਇੰਨੀ ਗੱਲ ਆਖੀ ਨੇ, ਇਤਿਹਾਸ ਦੇ ਬਚਨ ਨੇ ਵੀ ਇਹਦੇ ਵਰਗਾ ਤੇ ਫਿਰ ਇਹੀ ਹੈ। ਤੇ ਜਿੱਦਣ ਚੋਣ ਕੀਤੀ ਭਾਈ ਜੇਠੇ ਦੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਵਿੱਚ ਕੀ ਵੇਖਿਆ? ਆਪਾਂ ਕਿੰਨਾ ਕੁਝ ਵੇਖਦੇ ਹਾਂ ਸੰਸਾਰ ਦੇ ਅੰਦਰ, ਧਨ ਵੇਖਦੇ ਹਾਂ, ਰੁਤਬਾ ਵੇਖਦੇ ਹਾਂ, ਮਾਇਆ ਦੇਖਦੇ ਹਾਂ, ਜਗੀਰ ਦੇਖਦੇ ਹਾਂ, ਪ੍ਰਾਪਰਟੀ ਦੇਖਦੇ ਹਾਂ। ਇੱਕੋ ਚੀਜ਼ ਨਹੀਂ ਦੇਖਦੇ, ਬੱਚੇ ਦਾ ਵਿਹਾਰ ਕੀ ਹੈ, ਉਹਦਾ ਜੀਵਨ ਕੀ ਹੈ। ਅਗਲਾ ਭਾਵੇਂ ਸ਼ਾਮ ਨੂੰ ਸ਼ਰਾਬ ਪੀ ਕੇ ਰੱਜ ਕੇ ਘਰ ਆਉਂਦਾ ਹੋਵੇ, ਸਾਨੂੰ ਕੋਈ ਮਤਲਬ ਨਹੀਂ। ਭਾਵੇਂ 4 ਦਿਨ ਬਾਅਦ ਸਾਡੀ ਘਰ ਬੱਚੀ ਡਿਵੋਰਸ ਲੈ ਕੇ ਘਰ ਬੈਠੀ ਹੋਵੇ, ਅਸੀਂ ਛਿੱਲੜ ਵੇਖਣੇ ਆਂ ਇਹਦੇ ਪੱਲੇ ਕਿੰਨੇ ਨੇ। ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਅਮਰਦਾਸ ਸਾਹਿਬ ਜੀ ਨੇ ਜੀਵਨ ਵੇਖਿਆ, ਸਿਖਾਇਆ ਹੈ। ਸਤਿਗੁਰ ਕਹਿੰਦੇ ਨੇ, ਦੇਖਣਾ ਹੈ ਤੇ ਜੀਵਨ ਦੇਖੋ, ਜੀਵਨ ਵਾਲਾ ਦੇਖੋਗੇ, ਤੁਹਾਡੀ ਬੱਚੀ, ਤੁਹਾਡੀ ਧੀ ਉਹਦੇ ਲੜ ਲੱਗੇਗੀ, ਕਦੇ ਦੁਖੀ ਨਹੀਂ ਹੋਏਗੀ। ਤੇ ਜੇ ਜੀਵਨ ਛੱਡ ਕੇ ਤੇ ਧਨ ਦੇਖੋਗੇ ਤੇ ਸੱਚ ਜਾਣਿਓ, ਧਨ ਨਾਲ ਤੇ ਅੱਜ ਤੱਕ ਕੋਈ ਸੁਖੀ ਹੋਇਆ ਹੀ ਨਹੀਂ।
ਕੌਣ ਸੁਖੀ ਹੋਇਆ ਜੀ ਧਨ ਨਾਲ? ਧਨ ਨਾਲ ਕੋਈ ਸੁਖੀ ਨਹੀਂ। ਜੇ ਧਨ ਨਾਲ ਸੁਖੀ ਹੋਣੇ ਹੁੰਦੇ ਤੇ ਅੱਜ ਸਾਰੀ ਦੁਨੀਆ ਹੀ ਸੁਖੀ ਹੁੰਦੀ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਫਿਰ ਪਰਖ ਕਰਨ ਦਾ ਜਦੋਂ ਸਮਾਂ ਆਇਆ ਨਾ, ਸਿੱਖਾਂ ਪੁੱਤਰਾਂ ਘੋਖ ਕੈ, ਸਤਿਗੁਰ ਪਾਤਸ਼ਾਹ ਜੀ ਦੇ ਪੁੱਤਰ ਸਾਹਮਣੇ ਸਨ ਬਾਬਾ ਮੋਹਨ ਤੇ ਬਾਬਾ ਮੋਹਰੀ ਜੀ। ਬਾਬਾ ਮੋਹਨ ਤੇ ਬਾਬਾ ਮੋਹਰੀ ਸਿਆਣੇ ਬੜੇ ਸਨ ਦੋਨੋਂ। ਪਰ ਜਿੱਦਣ ਘੋਖ ਦੀ ਗੱਲ ਆਈ ਨਾ, ਮੇਰੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੇ ਜਵਾਈ ਵੀ ਨਾਲ ਰੱਖੇ। ਬਾਬਾ ਰਾਮਾ ਤੇ ਭਾਈ ਜੇਠਾ ਦੀ ਵੀ ਘੋਖ ਕੀਤੀ ਸਤਿਗੁਰਾਂ ਨੇ। ਦਾਤਾ ਜੀ ਨੇ ਵੇਖਿਆ ਬਾਬਾ ਮੋਹਨ ਤੇ ਬਾਬਾ ਮੋਹਰੀ ਦੋਨੋਂ ਬਾਬੇ ਨਾਨਕ ਦੇ ਇਸ ਜ਼ਿੰਮੇਵਾਰੀ ਨੂੰ ਨਹੀਂ ਸੰਭਾਲ ਸਕਦੇ। ਫਿਰ ਗੱਲ ਆਈ ਵੀ ਦੋਨਾਂ ਜਵਾਈਆਂ ਦੇ ਵਿੱਚੋਂ ਸੇਵਾ ਦੋਨੋਂ ਬੜੀ ਕਰਦੇ ਸਨ, ਬਾਬਾ ਰਾਮਾ, ਭਾਈ ਰਾਮਾ ਜੀ ਵੀ, ਭਾਈ ਜੇਠਾ ਜੀ ਵੀ। ਫਿਰ ਮੇਰੇ ਸਤਿਗੁਰ ਪਾਤਸ਼ਾਹ ਜੀ ਨੇ ਇੱਕ ਜ਼ਿੰਮੇਵਾਰੀ ਲਾਈ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਦੋਨਾਂ ਜਵਾਈਆਂ ਨੂੰ ਬੁਲਾ ਕੇ, ਪੁੱਤਰੋ, ਮੈਂ ਤੁਹਾਨੂੰ ਇੱਕ ਜ਼ਿੰਮੇਵਾਰੀ ਦੇਣ ਲੱਗਾ। ਸਤਿਗੁਰ ਪਾਤਸ਼ਾਹ ਜੀ ਦੇ ਸਾਹਮਣੇ ਦੋਨੋਂ ਹੱਥ ਜੋੜ ਕੇ ਖੜੇ ਹੋ ਗਏ, ਦਾਤਾ ਜੀ ਕਿਰਪਾ ਕਰੋ, ਦੱਸੋ ਗੁਰੂ ਪਿਤਾ ਜੀ। ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ, ਮੈਂ ਨਾ ਚਾਹਨਾ ਸੰਗਤਾਂ ਦੇ ਸੰਬੋਧਨ ਲਈ ਨਾ ਇੱਕ ਉੱਚੀ ਥਾਂ ਬਣਾਈ ਜਾਏ, ਥੜਾ ਬਣਾਇਆ ਜਾਏ, ਜਿੱਥੇ ਬੈਠ ਕੇ ਅਸੀਂ ਗੁਰਬਾਣੀ ਦਾ ਉਪਦੇਸ਼ ਕਰ ਸਕੀਏ। ਤੇ ਉਹ ਥੜਾ ਬਣਾਉਣ ਦੀ ਜ਼ਿੰਮੇਵਾਰੀ ਮੈਂ ਤੁਹਾਨੂੰ ਦੇਣਾ, ਤੁਸੀਂ ਦੋਨੋਂ ਆਪਣੇ ਤੌਰ ਤੇ ਥੜਾ ਬਣਾਓ। ਦੋਨਾਂ ਭਾਈ ਰਾਮਾ ਤੇ ਭਾਈ ਜੇਠਾ ਜੀ ਦੋਨਾਂ ਨੇ ਆਪਣੀ ਆਪਣੀ ਮੱਤ ਅਨੁਸਾਰ ਥੜਾ ਬਣਾਇਆ। ਦੋਨਾਂ ਨੇ, ਸਾਹਿਬ ਦੀ ਹਦਾਇਤ ਸੀ ਕਿਸੇ ਦੂਜੇ ਬੰਦੇ ਨੂੰ ਨਾਲ ਨਹੀਂ ਲੈਣਾ, ਇਹ ਸੇਵਾ ਤੁਹਾਡੀ ਦੋਨਾਂ ਦੀ ਹੈ, ਤੁਸੀਂ ਆਪਣੇ ਤਲ ਤੇ ਦੋਨੋਂ ਸੇਵਾ ਕਰੋਗੇ। ਸੇਵਾ ਹੋਈ ਤੇ ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਦਾਤਾ ਜੀ ਅਸੀਂ ਬਣਾ ਲਿਆ ਥੜਾ, ਦੇਖੋ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਦੋਨਾਂ ਜਵਾਈਆਂ ਨੂੰ ਇੱਕੋ ਗੱਲ ਕਹੀ ਕਿ ਥੜਾ ਠੀਕ ਨਹੀਂ ਬਣਿਆ, ਜਿਵੇਂ ਮੈਂ ਚਾਹਨਾ ਸੋਵੇਂ ਨਹੀਂ ਬਣਿਆ, ਦੁਬਾਰਾ ਬਣਾਓ। ਗੱਲ ਥੜੇ ਦੀ ਨਹੀਂ ਸੀ, ਗੱਲ ਤੇ ਸੀ ਸਿੱਖਾਂ ਪੁੱਤਰਾਂ ਘੋਖ ਕੈ, ਗੱਲ ਤੇ ਪਰਖ ਦੀ ਹੋ ਰਹੀ ਸੀ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜਦੋਂ ਦੂਜੀ ਵਾਰੀ ਸ਼ਬਦ ਆਖੇ, ਫਿਰ ਤੀਜੀ ਵਾਰੀ ਸ਼ਬਦ ਆਖੇ, ਇਤਿਹਾਸ ਲਿਖਦਾ ਚਾਰ ਵਾਰੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਥੜੇ ਢੁਆਏ, ਚਾਰ ਵਾਰੀ। ਤੇ ਜਦੋਂ ਚੌਥੀ ਵਾਰੀ ਸਤਿਗੁਰ ਨੇ ਆਖਿਆ ਨਾ ਭਾਈ ਜੇ ਰਾਮੇ ਨੂੰ ਕਿ ਬੇਟਾ ਥੜਾ ਉਵੇਂ ਨਹੀਂ ਬਣਿਆ ਜਿਵੇਂ ਮੈਂ ਚਾਹੁੰਦਾ ਸਾਂ। ਤੇ ਹੁਣ ਭਾਈ ਰਾਮਾ ਜਿਵੇਂ ਅੰਦਰੋਂ ਸੀ ਨਾ, ਕਈ ਵਾਰੀ ਬੰਦਾ ਬਾਹਰੋਂ ਸੇਵਾ ਬੜੀ ਕਰਦਾ ਮੇਰੇ ਤਰ੍ਹਾਂ। ਆਪਾਂ ਬਹੁਤ ਦਿਖਾਵੇ ਵਾਲਾ ਜੀਵਨ ਜੀਂਦੇ ਹਾਂ ਨਾ। ਦੇਖੋ ਹੁਣ ਪੰਜਾਬ 'ਚ ਹੜ੍ਹ ਆਇਆ, ਬਹੁਤੇ ਮੇਰੇ ਵਰਗੇ ਉਹ ਨੇ ਜਿਹੜੇ ਸਿਰਫ ਸੈਲਫੀਆਂ ਲੈਣ ਜਾਂਦੇ ਨੇ ਉੱਥੇ। ਵੀ ਦੇਖੋ ਜੀ ਅਸੀਂ ਵੀ ਸੇਵਾ ਕਰ, ਜਿੰਨਾ ਸੇਵਾ ਕਰਨੀ ਉਹਨਾਂ ਨੂੰ ਕੋਈ ਬਹੁਤ ਦਿਨ ਰਾਤ ਲੱਗੇ ਹੋਏ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਸਾਡੇ ਵੱਲ ਕੋਈ ਦੇਖਦਾ ਹੈ ਨਹੀਂ ਦੇਖਦਾ। ਤੇ ਜਿਨ੍ਹਾਂ ਮੇਰੇ ਵਰਗਿਆਂ ਨੇ ਵਿਊ ਲੈਣੇ ਹੁੰਦੇ ਨੇ, ਉਹ ਫਿਰ ਉੱਥੇ ਜਾ ਕੇ ਸੈਲਫੀਆਂ ਖਿੱਚਦੇ ਨੇ ਵੀ ਹਾਂ ਵੀ ਸਾਡਾ ਵੀ ਨਾਮ ਹੋਵੇ ਵੀ ਅਸੀਂ ਵੀ ਆਏ ਹਾਂ। ਇਹ ਕੋਈ ਉਸ ਸਮੇਂ ਇਸ ਸਮੇਂ ਦੇ ਅੰਦਰ ਨਹੀਂ, ਸਦਾ ਤੋਂ ਹੀ ਇਹ ਰੀਤ ਚੱਲਦੀ ਆ ਰਹੀ ਹੈ।
ਇਹ ਹਿਊਮਨ ਨੇਚਰ ਹੈ। ਹੁਣ ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਚੌਥੀ ਵਾਰੀ ਗੱਲ ਆਖੀ ਨਾ, ਤੇ ਭਾਈ ਰਾਮਾ ਜੀ ਗੁੱਸੇ ਵਿੱਚ ਆ ਕੇ ਕਹਿੰਦੇ ਨੇ, ਮੈਂ ਤੇ ਥੜਾ ਉਵੇਂ ਹੀ ਬਣਾਇਆ ਜਿਵੇਂ ਤੁਸੀਂ ਕਿਹਾ ਸੀ, ਪਰ ਸੱਚ ਇਹ ਹੈ ਤੁਸੀਂ ਹੁਣ ਹੋ ਗਏ ਹੋ ਬਜ਼ੁਰਗ, ਤੁਹਾਨੂੰ ਪਿਤਾ ਜੀ ਯਾਦ ਨਹੀਂ ਰਹਿੰਦਾ ਜਿਵੇਂ ਤੁਸੀਂ ਕਹਿੰਦੇ ਹੋ, ਅਗਲੇ ਦਿਨ ਤੁਸੀਂ ਆਪ ਭੁੱਲ ਜਾਂਦੇ ਹੋ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜਦੋਂ ਭਾਈ ਜੇਠੇ ਜੀ ਨੂੰ ਆਖਿਆ ਤੇ ਭਾਈ ਜੇਠਾ ਜੀ ਫਿਰ ਹੱਥ ਵਿੱਚ ਪੱਲਾ ਫੜ ਕੇ ਖੜੇ ਹੋ ਗਏ, ਦਾਤਾ ਜੀ ਮੈਂ ਅਲਪਾਗਾ, ਮੈਨੂੰ ਸਮਝ ਨਹੀਂ, ਮੇਰੇ ਮਾਲਕ ਜੀ ਕਿਰਪਾ ਕਰੋ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਤੁਸੀਂ ਤਰਸ ਕਰੋ, ਸੋਝੀ ਬਖਸ਼ੋ, ਮੈਂ ਢਾਹ ਕੇ ਫਿਰ ਦੁਬਾਰਾ ਬਣਾਵਾਂਗਾ। ਮੇਰੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗਲਵਕੜੀ ਵਿੱਚ ਲੈ ਲਿਆ ਭਾਈ ਜੇਠੇ ਨੂੰ। ਐਵੇਂ ਨਹੀਂ ਕਿਹਾ ਮੇਰੇ ਸਤਿਗੁਰਾਂ ਦੇ ਬਾਬਤ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਗੁਰੂ ਅਮਰਦਾਸ ਕੀ ਅਕਥ ਕਥਾ ਹੈ, ਏਕ ਜੀ ਕਛ ਕਹੀ ਨਾ ਜਾਈ। ਮੇਰੇ ਸਤਿਗੁਰ ਪਾਤਸ਼ਾਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਫਿਰ ਕੀ ਕੀਤਾ? ਸੋਢੀ ਸ੍ਰਿਸ਼ਟ ਸਗਲ ਤਾਰਨ ਕੋ, ਅਬ ਗੁਰੂ ਰਾਮਦਾਸ ਕੋ। ਮੇਰੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਇਹ ਵਡਿਆਈ ਦਿੱਤੀ, ਇਹ ਦਾਤ ਦੇ ਕੇ ਨਿਵਾਜਿਆ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕੋਖ ਕੀਤੀ, ਪਰਖ ਕੀਤੀ। ਤੇ ਚੇਤੇ ਰੱਖਿਓ, ਜਿੱਦਣ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੋਇੰਦਵਾਲ ਸ਼ਹਿਰ ਵਸਾਇਆ ਸੀ ਨਾ, ਇਤਿਹਾਸਕ ਬਚਨ ਨੇ ਤੁਹਾਡੇ ਨਾਲ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ। ਜਿੱਦਣ ਗੋਇੰਦਵਾਲ ਸ਼ਹਿਰ ਵਸਾਇਆ, ਸ਼ਹਿਰ ਵਸਿਆ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਪਿੰਡ ਬਾਸਰਕੇ ਦੇ ਰਹਿਣ ਵਾਲੇ ਸਨ। ਤੇ Guru ramdas ਪਾਤਸ਼ਾਹ ਜੀ ਦੀ ਜਿਹੜੀ ਨਾਨੀ ਸੀ, ਉਹ ਵੀ ਭਾਈ ਜੇਠੇ ਨੂੰ ਬਾਸਰਕੇ ਲੈ ਕੇ ਆ ਗਏ ਸੀ। ਇਤਿਹਾਸ ਤੁਸੀਂ ਸਾਰੇ ਜਾਣਦੇ ਹੋ, ਮੈਂ ਉੱਧਰ ਨਹੀਂ ਜਾਣਾ। ਜਿੱਦਣ ਗੋਇੰਦਵਾਲ ਸ਼ਹਿਰ ਵਸਾਇਆ ਨਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਤੇ ਮਾਤਾ ਬੀਬੀ ਨਾਨੀ ਨਾਲ ਆਪਣੇ ਪੋਤੇ ਨੂੰ ਲੈ ਕੇ, 11 ਸਾਲ ਦੀ ਉਮਰ ਸੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਉਸ ਵੇਲੇ, ਲੈ ਕੇ ਤੇ ਗੋਇੰਦਵਾਲ ਆ ਗਏ। ਮਨ ਚ ਖਿਆਲ ਕੀ ਆਇਆ ਵੀ ਸ਼ਹਿਰ ਵਸਿਆ, ਲੋਕ ਵਸੇ ਨੇ, ਕਾਰ ਸੇਵਾ ਚੱਲਦੀ ਹੈ, ਲੋਕ ਆਉਣਗੇ, ਉੱਥੇ ਵਟਕ ਚੰਗੀ ਹੋ ਜਾਏਗੀ, ਰਹਿਣ ਦੀ ਥਾਂ ਮਿਲ ਜਾਏਗੀ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਨਵਾਂ ਸ਼ਹਿਰ ਵਸਾਇਆ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੋਲੋਂ ਤਬੀਅਤ ਨਾਨੀ ਦੀ ਨਾ ਥੋੜੀ ਢਿੱਲੀ ਰਹਿਣ ਲੱਗੀ। ਤੇ ਇੱਕ ਦਿਨ ਆਪਣੇ ਪੋਤਰੇ ਦੀ ਬਾਂਹ ਫੜ ਕੇ ਨਾ, ਮਾਫ ਕਰਨਾ, ਆਪਣੇ ਦੋਹਤੇ ਦੀ ਬਾਂਹ ਫੜ ਕੇ ਨਾ ਧੰਨ ਗੁਰੂ ਅਮਰਦਾਸ ਸਾਹਿਬ ਜੀ ਕੋਲ ਆ ਗਏ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸਾਹਮਣੇ ਹੱਥ ਜੋੜ ਕੇ ਖੜੇ ਹੋ ਕੇ ਕਹਿੰਦੇ, ਆਪਣੇ ਦੋਹਤੇ ਭਾਈ ਜੇਠੇ ਦੀ ਬਾਂਹ ਫੜ ਕੇ ਨਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੱਲ ਕਰਕੇ ਕਹਿੰਦੇ, ਗੁਰੂ ਪਿਤਾ ਜੀ ਕਿਰਪਾ ਕਰੋ, ਇਹ ਮੇਰਾ ਦੋਹਤਾ ਹੈ।
ਸੇਵਾ ਘਾਲਣਾ ਵਿੱਚ ਪਿੱਛੇ ਨਹੀਂ ਰਹਿੰਦਾ। ਤੁਸੀਂ ਜਾਣਦੇ ਹੋ, ਰੋਜ਼ ਕਿਰਤ ਕਰਦਾ ਹੈ, ਫਿਰ ਤੁਹਾਡੇ ਚਰਨਾਂ ਵਿੱਚ ਸੇਵਾ ਕਰਦਾ ਹੈ। ਮੇਰੀ ਤਬੀਅਤ ਰਹਿਣ ਲੱਗ ਗਈ ਹੈ ਢਿੱਲੀ ਮੱਠੀ, ਮੇਰਾ ਕੋਈ ਪਤਾ ਨਹੀਂ ਕਦੋਂ ਰੱਬ ਦੇ ਘਰੋਂ ਸੱਦਾ ਆ ਜਾਏ। ਸਤਿਗੁਰੂ ਜੀ, ਮੇਰੇ ਤੋਂ ਇਲਾਵਾ ਇਹਦਾ ਕੋਈ ਨਹੀਂ। ਇਹਦੀ ਮਾਂ ਬਾਪ ਵੀ ਛੋਟੀ ਜਿਹੀ ਉਮਰ 'ਚ ਚੜ੍ਹਾਈ ਕਰ ਗਏ, ਕਿਸੇ ਰਿਸ਼ਤੇਦਾਰ ਨੇ ਇਹਦੀ ਬਾਂਹ ਨਹੀਂ ਫੜੀ। ਮੈਂ ਚਲੀ ਗਈ ਤੇ ਮੇਰੇ ਤੋਂ ਬਾਅਦ ਇਹਦਾ ਕੀ ਬਣੇਗਾ? ਮੈਂ ਇਸੇ ਗੱਲ ਵਿੱਚ ਬੜੀ ਚਿੰਤਾ ਵਿੱਚ ਰਹਿੰਦੀ ਹਾਂ। ਤੁਸੀਂ ਕਿਰਪਾ ਕਰੋ, ਇਸ ਬੱਚੇ ਦੀ ਬਾਂਹ ਫੜ ਲਓ, ਮੈਂ ਚਿੰਤਾ ਮੁਕਤ ਹੋ ਜਾਵਾਂ, ਇਹਦਾ ਅੱਗੇ ਪਿੱਛੇ ਕੋਈ ਨਹੀਂ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇੱਕੋ ਗੱਲ ਆਖੀ ਸੀ ਮਾਤਾ ਨੂੰ, ਨਾਨੀ ਨੂੰ, ਕਿ ਜਿਹਨੂੰ ਤੁਸੀਂ ਕਹਿੰਦੇ ਹੋ ਇਹਦਾ ਅੱਗੇ ਪਿੱਛੇ ਕੋਈ ਨਹੀਂ, ਚਿੰਤਾ ਨਾ ਕਰੋ, ਮੇਰੇ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੋਏਗੀ। ਜਿਹਦੇ ਬਾਬਤ ਤੁਸੀਂ ਕਹਿ ਰਹੇ ਹੋ ਕੋਈ ਨਹੀਂ, ਸਾਰੀ ਦੁਨੀਆ ਇੱਕ ਦਿਨ ਹੋ ਸਕਦਾ ਇਹਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਇੱਕੋ ਹੀ ਗੱਲ ਆਖੇ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਤੇਰੇ ਤੋਂ ਬਿਨਾਂ ਸਾਡਾ ਕੋਈ ਨਹੀਂ। ਇਹ ਬਖਸ਼ਿਸ਼ਾਂ ਨੇ, ਇਹ ਐਵੇਂ ਨਹੀਂ ਮਿਲਦੀਆਂ। ਇਹ ਮਿਲਦੀਆਂ ਕਿਵੇਂ ਨੇ? ਭੱਟ ਜੀ ਕਹਿੰਦੇ ਨੇ, ਇਹ ਮਿਲਦੀਆਂ ਉਦੋਂ ਨੇ ਜਦੋਂ ਕੋਈ ਸੇਵਾ ਤੇ ਘਾਲਣਾ ਕਰਦਾ ਹੈ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਾਬਤ ਸਵਈਏ ਲਿਖੇ ਨਾ, ਤੇ ਭੱਟ ਸਾਹਿਬਾਨਾਂ ਨੇ ਇੱਕ ਗੱਲ ਆਖੀ, ਕਹਿੰਦੇ ਨੇ, ਧੰਨ ਗੁਰੂ ਅਮਰ ਰਾਮਦਾਸ ਪਾਤਸ਼ਾਹ ਜੀ, ਤੁਸੀਂ ਸੇਵਾ ਕਰਦਿਆਂ, ਸਿਮਰਨ ਕਰਦਿਆਂ ਕਦੀ ਗੁਰੂ ਦਾ ਸਾਥ ਨਹੀਂ ਛੱਡਿਆ। ਜਿਨ ਸੇਵਾ ਕਰਤ ਨਾ ਛੋਡਿਓ ਪਾਸ, ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਕਮਾਂਦਿਆਂ ਕਦੇ ਗੁਰੂ ਦਾ ਪੱਲਾ ਨਹੀਂ ਛੱਡਿਆ। ਇਹ ਨਹੀਂ ਆਖਿਆ ਵੀ ਨਹੀਂ, ਮੇਰੇ ਤੇ ਵਿਪਤਾ ਆ ਗਈ, ਦੁੱਖ ਆ ਗਿਆ, ਮੁਸੀਬਤ ਆ ਗਈ। ਸਦਾ ਗੁਰੂ ਦੇ ਹੁਕਮ ਵਿੱਚ ਰਹੇ ਤੇ ਜਿੱਦਣ ਰਹੇ, ਮੇਰੇ ਦਾਤੇ ਨੇ ਕਿਰਪਾ ਕੀਤੀ। ਅੱਜ ਦੇ ਦਿਨ 1574 ਈਸਵੀ ਨੂੰ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਆਪਣੇ ਪੁੱਤਰਾਂ ਤੇ ਬੱਚਿਆਂ ਦੇ ਵਿੱਚੋਂ, ਸਿੱਖਾਂ ਦੇ ਵਿੱਚੋਂ ਕੋਖ ਕਰਕੇ ਅੱਜ ਭਾਈ ਜੇਠੇ ਨੂੰ ਧੰਨ ਗੁਰੂ ਰਾਮਦਾਸ ਪਾਤਸ਼ਾਹ ਬਣਾ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਦਾ ਵਾਰਸ ਬਣਾ ਕੇ ਥਾਪਿਆ। ਮੇਰੇ ਸਤਿਗੁਰ ਪਾਤਸ਼ਾਹ ਜੀ ਤੇ ਬਖਸ਼ਿਸ਼, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਹਨਾਂ ਦੀ ਸੇਵਾ, ਉਹਨਾਂ ਦੇ ਸਿਮਰਨ ਤੋਂ ਖੁਸ਼ ਹੋ।